ਗੁਰ ਕਰ ਸ਼ਬਦ ਸੁਪੁੰਨ ਅਗਨ ਕਟੈ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਜਿਨ ਗੁਰੂ ਨਾ ਦੇਖਿਓ ਤੇ ਨਰ ਅਕਿਆਤ ਸੰਸਾਰ ਮੈਂ। ਸੋ ਅਸੀਂ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਹੈ ਸਾਰੀਆਂ ਸੰਗਤਾਂ ਨੇ। ਸੋ ਆਪਣਾ ਇਹ ਆਖਰੀ ਪੰਡਾਲ ਸੀ। ਸੋ ਆਪ ਸਾਰੀਆਂ ਸੰਗਤਾਂ ਨੇ ਪਿਆਰ ਦਾ ਸਬੂਤ ਦੇ ਕੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਕਾਲ ਨਾਲ ਸੰਬੰਧਿਤ ਜੋ ਇਤਿਹਾਸਕ ਘਟਨਾਵਾਂ ਨੇ, ਉਹਨਾਂ ਦੇ ਜਨਮ ਨਾਲ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਸ ਭਵਜਲ ਤੋਂ ਪਾਰ ਲੰਘਾਇਆ ਹੈ, ਸੋ ਅਸੀਂ ਸਾਰਾ ਉਹ ਇਤਿਹਾਸ ਸਰਵਣ ਕੀਤਾ ਹੈ। ਸੋ ਇਸ ਭਵਜਲ ਤੋਂ ਅਸੀਂ ਵੀ ਪਾਰ ਹੋ ਸਕਦੇ ਹਾਂ ਜੇ ਅਸੀਂ ਵੀ ਕਿਤੇ ਉਸ ਕੋਡੇ ਰਾਖਸ਼ ਵਾਂਗੂ ਮਨੋਂ ਤਨੋਂ ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਜਾਈਏ। ਅਸੀਂ ਕਿਤੇ ਉਸ ਸੱਜਣ ਦੇ ਵਾਂਗੂ, ਉਸ ਬਲੀ ਕੰਧਾਰੀ ਦੇ ਵਾਂਗੂ ਸੱਚਮੁੱਚ ਗੁਰੂ ਨਾਨਕ ਦੀ ਗੱਲ ਨੂੰ ਮੰਨ ਲਈਏ। ਸੋ ਅਸੀਂ ਗੁਰਪੁਰਬ ਤੇ ਹਰ ਸਾਲ ਮਨਾਉਂਦੇ ਹਾਂ, ਆਏ ਸਾਲ ਅਸੀਂ ਮਨਾਉਂਦੇ ਹਾਂ ਗੁਰਪੁਰਬ ਗੁਰੂ ਨਾਨਕ ਸਾਹਿਬ ਦਾ, ਹੋਰ ਗੁਰੂ ਸਾਹਿਬਾਨਾਂ ਦੀ ਅਸੀਂ ਮਨਾਉਂਦੇ ਹਾਂ, ਪਰ ਅਸੀਂ ਉਹਨਾਂ ਵਾਂਗੂ ਜਿਵੇਂ ਉਹਨਾਂ ਨੇ ਸਤਿਗੁਰਾਂ ਦੇ ਉਪਦੇਸ਼ ਸਿੱਖਿਆਵਾਂ ਨੂੰ ਧਾਰਨ ਕੀਤਾ, ਇੱਕ ਇੱਕ ਸਿੱਖਿਆ ਉਹਨਾਂ ਦੀ, ਇੱਕ ਕਿਣਕਾ ਅਸੀਂ ਬਾਣੀ ਦੇ ਅੰਦਰ ਪੜ੍ਹਦੇ ਹਾਂ, ਇੱਕ ਕਿਣਕਾ ਜਿਸ ਜੀ ਵਸਾਵੈ ਤਾਂ ਕਿ ਮਹਿਮਾ ਗਣੀ ਨਾ। ਉਹ ਬੜੇ ਵੱਡੇ ਦਿਲ ਵਾਲਾ ਇਨਸਾਨ ਬਣ ਜਾਂਦਾ ਹੈ, ਉਹ ਦੇਵਤਾ ਬਣ ਜਾਂਦਾ ਹੈ। ਸੋ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਜਿਨ੍ਹਾਂ ਜਿਨ੍ਹਾਂ ਨੇ ਮੰਨੀਆਂ, ਉਹ ਸੱਚੀ ਮੁੱਚੀ ਦੇਵਤੇ ਬਣ ਗਏ। ਤੇ ਅਸੀਂ ਵੀ ਇਹ ਪ੍ਰਣ ਕਰੀਏ, ਆਏ ਸਾਲ ਮਨਾ ਤੇ ਲੈਂਦੇ ਹਾਂ, ਅਸੀਂ ਪ੍ਰਣ ਕਰੀਏ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਉਪਦੇਸ਼ਾਂ ਤੇ ਅਸੀਂ ਚੱਲਾਂਗੇ ਤੇ ਫਿਰ ਸਾਡਾ ਜੀਵਨ ਹੈ ਜਿਹੜਾ ਉਹ ਸਫਲਾ ਹੋ ਜਾਏਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਢਾਡੀ ਜਥੇ ਦਾ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਗੁਰਮਤਿ ਵਿਚਾਰਾਂ ਦੇ ਰਾਹੀਂ ਨਿਹਾਲ ਕੀਤਾ ਹੈ। ਸੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਜੀ ਢਾਡੀ ਜਥੇ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਨ ਦਾ ਬਲ ਬਖਸ਼ਦੇ ਰਹਿਣ, ਤਾਕਤਾਂ ਬਖਸ਼ਦੇ ਰਹਿਣ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੰਦੇ ਰਹਿਣ। ਸੋ ਅਖੀਰ ਆਪ ਸਾਰੀ ਸੰਗਤ ਦਾ ਧੰਨਵਾਦ ਹੈ। ਸੋ ਸੇਵਕ ਪਰਿਵਾਰ ਭਾਈ ਦਰਸ਼ਨ ਸਿੰਘ ਜੀ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸੋ ਉਹਨਾਂ ਦਾ ਵੀ ਧੰਨਵਾਦ ਹੈ। ਨੌਜਵਾਨ ਜਿਨ੍ਹਾਂ ਨੇ ਲੰਗਰ ਵਰਤਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਅਖੀਰ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਹੁਣ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਬੇਨਤੀ ਹੋਵੇਗੀ, ਸਮਾਪਤੀ ਹੋਵੇਗੀ। ਸੋ ਸਾਰੀ ਸੰਗਤ ਨੇ ਇਸੇ ਤਰ੍ਹਾਂ ਹੀ ਨਾਲ ਜਾਣਾ ਹੈ ਪਾਲਕੀ ਸਾਹਿਬ ਦੇ। ਸੋ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋ ਕੇ ਫਿਰ ਅਸੀਂ ਦੇਗ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਅਸੀਂ ਰਵਾਨਾ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਦਿਨ ਵਡਭਾਗੀ ਆਇਆ।
ਸਤਿ ਸ੍ਰੀ ਅਕਾਲ।
ਜਨਮ ਗੁਰਾਂ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਨਨਕਾਣੇ ਸਾਹਿਬ ਦਾ। ਜਨਮ ਗੁਰਾਂ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਨਨਕਾਣੇ ਸਾਹਿਬ ਦਾ।
ਲਾਈਵ ਚੱਲਦੀ ਆ ਦੋਨੇ ਪਾਸੇ।